ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦ ਜਿਵੇਂ ਮੈਂ ਪਰਵਾਜ਼ ਨਾਲ ਖੜਾ ਹਾਂ ਤਾਂ ਮੈਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਗੁੱਸੇ ਈਟਲੋਂ ਜਾਂ ਤਾਂ ਪਿੱਛੇ ਹਟੋ ਨਹੀਂ ਤਾਂ ਪਰਚੇ ਲਈ ਤਿਆਰ ਰਹੋ ਮੈਨੂੰ ਤਿੰਨ ਤਰ੍ਹਾਂ ਦੀ ਧਮਕੀਆਂ ਮਿਲ ਰਹੀਆਂ ਹਨ ਪਹਿਲੀ ਧਮਕੀ ਮਿਲ ਰਹੀ ਹੈ ਕਿਸੇ ਧਰਨੇ ਪ੍ਰਦਰਸ਼ਨ ਕਿਸੇ ਲੇਡੀ ਤੋਂ ਅਲੀਗੇਸ਼ਨ ਲਗਾ ਕੇ ਪਰਚਾ ਦੇਵਾਂਗੇ ਦੂਜਾ ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਜੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ ਕੱਲ ਸਾਰੀ ਗੱਲ ਮੈਂ ਰਾਜਨਾਰ ਸਿੰਘ ਜੀ ਨੂੰ ਵੀ ਦੱਸੀ ਹੈ ਤੇ ਅਮਿਤ ਸ਼ਾਹ ਜੀ ਨੂੰ ਵੀ ਚਿੱਠੀ ਮੈਂ ਆਪਣੇ ਤੇ ਮੈਨੂੰ ਪੰਜਾਬ ਪੁਲਿਸ ਇਹੇ ਹਾਲਾਤ ਪੈਦਾ ਹੋ ਗਏ ਪੰਜਾਬ 'ਚ ਆਪਾਂ ਨੂੰ ਇਹ ਜਸਟਿਸ ਲੈਣ ਲਈ ਜੀ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤਾਂ ਪਰੇਸ਼ਾਨ ਕੀਤਾ ਜਾਊਗਾ ਪਹਿਲਾਂ ਇਹਨੇ ਸਾਰੇ ਹਤਕੰਡੀ ਆਪਣਾ ਕੇ ਦੇਖ ਲੈ ਰਿਸ਼ਤੇਦਾਰਾਂ ਤੋਂ ਦੋਸਤਾਂ ਤੋਂ ਅਫਸਰਾਂ ਤੋਂ ਫੋਨ ਕਰਾ ਲੈ ਵੀ ਪਿੱਛੇ ਹਟਜੋ ਸਾਰਿਆਂ ਨੂੰ ਮੈਂ ਇੱਕੋ ਗੱਲ ਕਹੀ ਸੀ ਮੇਰੇ ਪਰਿਵਾਰਕ ਦਾ ਮਸਲਾ ਹੈ ਕਿ ਮੈਂ ਕਿਸੇ ਵੀ ਕਾਰਨ ਨਾਲ ਪਿੱਛੇ ਨਹੀਂ ਹਟਣ ਵਾਲਾ ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ ਪੰਜਾਬ ਪੁਲਿਸ ਨੇ 12 ਪੁਲਿਸ ਮੁਲਾਜ਼ਮਾ ਨੇ ਕੁੱਟਮਾਰ ਕੀਤੀ ਹੈ 13 ਤਰੀਕ ਦੀ ਰਾਤ ਨੂੰ 12:30 ਵਜੇ ਜਦੋਂ ਮੈਂ ਆਪਣੇ ਸੰዱ ਸਾਹਿਬ ਨੂੰ ਭਤੀਜੇ ਨੂੰ ਲਹੂ ਲੋਹਾਨ ਦੇਖਿਆ ਉਹ ਮੈਂ ਦੇ ਔਰ ਇਨਸਾਫ ਕਰਨ ਦੀ بجائے ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ ਇਹੋ ਜਿਹਾ ਪੰਜਾਬ ਨਹੀਂ ਪੰਜਾਬ ਦੇ ਲੋਕ ਚਾਹੁੰਦੇ ਮੈਨੂੰ ਤਾਂ ਦੁੱਖ ਹੁੰਦਾ ਹੈ ਕਿ ਪੰਜਾਬ 'ਚ 85 ਵਾਲਾ ਦੌਰ ਦੁਬਾਰਾ ਆ ਗਿਆ ਧਮਕੀਆਂ ਫੋਨ ਦੇ ਦਰੀਏ ਦਿੱਤੀਆਂ ਜਾ ਰਹੀਆਂ ਹਨ ਹਾਂ ਫੋਨ ਦੇ ਦਰੀਏ ਪੁਲਿਸ ਸਾਹਿਬ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੀਆਂ ਨਹੀਂ ਰਿਕਾਰਡ ਨਹੀਂ ਮੈਂ ਕੀਤੀ ਕਿਉਂਕਿ ਜਿਹਨੇ ਮੈਨੂੰ ਸੂਚਨਾ ਦਿੱਤੀ ਉਹਨੇ ਅਗਾਹ ਕੀਤਾ ਵੀ ਢਿਲੋ ਸਾਹਿਬ ਧਿਆਨ ਰੱਖਿਓ ਅਲਰਟ ਹੋ ਜਾਓ ਤੁਹਾਡੇ ਤੇ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ ਆਪਣੇ ਹਮੇਸ਼ਾ ਧਿਆਨ ਰੱਖਿਓ ਕਿ ਜੇ ਧਰਨੇ 'ਚ ਜਾਓਗੇ ਜਾ ਕਿ ਤੇ ਤੁਸੀਂ ਗੱਡੀ ਜਦੋਂ ਜਾਂਦੇ ਹੋ ਮੈਂ ਆਪਣੇ ਸਿਕਿਉਰਟੀ ਵਾਲਿਆਂ ਨੂੰ ਇਹ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ ਲੌਕ ਲਾ ਕੇ ਰੱਖਣੀ ਹੈ ਘਰੇ ਵੀ ਮੈਂ ਕਹਿੰਦਾ ਵੀ ਕੋਈ ਬੰਦਾ ਅੰਦਰ ਨਾ ਆਵੇ ਦਫ਼ਤਰ ਚ ਵੀ ਕਹਿੰਦਾ ਜਿਹਨੇ ਨੰਬਰ ਤੁਮਕੀ ਆਏ ਉਹਦੇ ਸੁਵਾਨ ਚ ਵੀ ਕੰਪਲੇਂਟ ਕੀਤੀ ਹੈ ਤੁਸੀਂ ਕੰਪਲੇਂਟ ਮੈਂ ਰਾਜਨਾਰ ਸਿੰਘ ਨੂੰ ਸਾਰੀ ਗੱਲ ਦੱਸ ਚੁੱਕਿਆ ਹਾਂ ਆਪ ਪੁਲਿਸ ਦੇ ਵਿੱਚ ਕੋਈ ਪੰਜਾਬ ਚ ਕੋਈ ਸ਼ਿਕਾਇਤ ਦਰਜ ਕੀਤੀ ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਨਹੀਂ ਨਹੀਂ ਉਹ ਮੈਂ ਜਾਣਦਾ ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ ਉਹ ਵੀ ਪੁਲਿਸ ਅਫਸਰ ਹੈ ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ ਤੁਸੀਂ ਮੈਨੂੰ ਇਕੱਲੇ ਆਹ ਸਾਡੀ ਗੱਲ ਤੇ ਧਿਆਨ ਚਾਹੀਏ ਆਪਣਾ ਧਿਆਨ ਰੱਖਿਓ ਵੀ ਸਾਨੂੰ ਆ ਸੂਚਨਾ ਮਿਲੀ ਹੈ ਤੁਹਾਡੇ ਤੇ ਇਹ ਜਿਹਾ ਕੰਮ ਹੋ ਸਕਦਾ ਉਹ ਜਿਹੜੇ ਸ਼ੁਭਚਿੰਤਕ ਨੇ ਮੇਰੇ ਕਿਉਂਕਿ ਸਾਰਾ ਪੰਜਾਬ ਸਾਡਾ ਹੀ ਹੈ ਅਫਸਰ ਵੀ ਸਾਡੇ ਹੀ ਨੇ ਸਾਰੇ ਮਾੜੇ ਨਹੀਂ ਹੈਗੇ ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ ਤੁਹਾਡੇ ਜਿਹਾ ਆਨਲਾਈਨ ਦੇ ਵਿੱਚ ਕਾਰਵਾਈ ਹੋਊਗੀ ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ ਜਿਹੜੀਆਂ ਕਾਰਵਾਈਆਂ ਸਾਜਿਸ਼ਾਂ ਕਰਦੇ ਨੇ ਗੁਰਤੇਜ ਢਿੱਲੋਂ ਹੋਰ ਤਕੜਾ ਹੋ ਕੇ ਲੜੂਗਾ ਕਿਉਂਕਿ ਇਹਨਾਂ ਨੇ ਪਿੱਛੇ ਜੇ ਰਾਜਪੁਰੇ ਇਨਕਾਊਂਟਰ ਕੀਤਾ ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟੇ ਹ ਪਟਿਆਲੇ ਆਪਣੇ ਦਫ਼ ਉਹਨੂੰ ਹੈਰੀ ਬੋਪਰ ਰਾਏ ਕਹਿੰਦਾ ਪਿੱਠ ਕਰਕੇ ਖੜੇ ਇਹਨਾਂ ਨੇ ਸਾਰਾ ਚੱਕਿਆ ਰਿਪੀਟ ਨਹੀਂ ਕਰਦਾ ਮੈਂ ਤੇ ਮੁੰਡਾ ਕਹਿੰਦਾ ਲਖ ਲਖਵਿੰਦਰ ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ ਮਾਰਨੀ ਗੋਲੀ ਹਿੱਕ 'ਚ ਮਾਰ ਮੇਰੇ ਫਿਰ ਹੈਰੀ ਬੋਪਰ ਰਾਏ ਨੇ ਉਹਦੇ ਲੱਤ 'ਚ ਗੋਲੀ ਮਾਰੀ ਕੀ ਇਹੋ ਜਿਹਾ ਪੰਜਾਬ ਚਾਹੁੰਦੇ ਆਪਾਂ ਕੀ ਤੁਸੀਂ ਸੋਚੋ ਸੀ ਪੰਜਾਬ ਕਿੱਧਰ ਨੂੰ ਜਾ ਰਿਹਾ ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈਣ ਲਈ ਡੀਐਸਪੀ ਬਨਨ ਲਈ ਪ੍ਰੋਮੋਸ਼ਨ ਲਈ ਨੌਜਵਾਨ ਮੁੰਡਿਆਂ ਦਾ ਐਨਕਾਊਂਟਰ ਕਰਨਗੇ ਉਹਦੇ ਤੇ ਡਰੱਗ ਦਾ ਕੇਸ ਪਾਤਾ ਸੋ ਬੜਾ ਦੁੱਖ ਹੁੰਦਾ ਇਹੋ ਜੀਆਂ ਚੀਜ਼ਾਂ ਦੇਖ ਕੇ ਕਿ ਪੰਜਾਬ ਇਹ ਜਿਹਾ ਨਹੀਂ ਚਾਹੁੰਦਾ ਸੀ ਦਿਨ ਦੇਖਣੇ ਤਾਂ ਮ